ਕੱਲ੍ਹ ਦਾ ਦਿਨ ਦੱਖਣ ਪੂਰਬੀ ਏਸ਼ੀਆ ਦੇ ਲਈ ਮੰਦਭਾਗਾ ਰਿਹਾ। ਅਰੁਣਦੀਪ ਜੀ ਕਹਿੰਦੇ ਕਿ 7.7 ਦੀ ਤੀਬਰਤਾ ਦਾ ਭੁਚਾਲ ਸੀ ਤੇ ਹੁਣ ਤੱਕ ਦੇ ਜੋ ਅੰਕੜੇ ਨੇ, ਜਿੰਨੀ ਦੇਰ ਤੱਕ ਅਸੀਂ ਪ੍ਰੋਗਰਾਮ ਕਰ ਰਹੇ ਹਾਂ, 1000 ਤੋਂ ਪਾਰ ਹੋ ਗਿਆ ਮੌਤਾਂ ਦਾ।
7.7 ਤੀਬਰਤਾ ਦਾ ਇਹ ਜਿਹੜਾ ਭੁਚਾਲ ਆਇਆ, ਇਹਨੇ ਪੂਰੇ ਦੱਖਣ ਏਸ਼ੀਆ ਨੂੰ ਹਿਲਾ ਕੇ ਰੱਖ ਦਿੱਤਾ।
ਹੂੰ
ਭਾਰਤ ਨੇ ਸਭ ਤੋਂ ਪਹਿਲਾਂ ਉੱਥੇ ਮਦਦ ਦੇ ਲਈ ਹੱਥ ਵਧਾਇਆ ਆ।
ਹੂੰ
ਭਾਰਤ ਵੱਲੋਂ ਰਾਹਤ ਦੇਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਨੇ, ਰਾਹਤ ਸਮੱਗਰੀ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਨੇ। ਪਰ ਸਭ ਤੋਂ ਵੱਡੀ ਸਮੱਸਿਆ ਇਹ ਆ, ਜਿਹੜੀਆਂ ਕੌਮਾਂਤਰੀ ਸੰਸਥਾਵਾਂ ਨੂੰ ਪਹਿਲਾਂ ਜਿਹੜੇ ਅਮਰੀਕਾ ਵੱਲੋਂ ਏਡ ਦਿੱਤੀ ਜਾਂਦੀ ਸੀ, ਹੁਣ ਉਹ ਅਮਰੀਕਾ ਵੱਲੋਂ ਏਡ ਨਹੀਂ ਦਿੱਤੀ ਜਾ ਰਹੀ, ਜਿਹਦੇ ਕਰਕੇ ਇਹ ਸਾਰਾ ਦਾਰੋਮਦਾਰ ਜਿਹੜਾ ਆ ਬਾਕੀ ਮੁਲਕਾਂ ਦੇ ਸਿਰ ਆ ਰਿਹਾ।
ਅੱਛਾ। ਹੂੰ ਹੂੰ
ਉਸ ਤਰੀਕੇ ਦੇ ਨਾਲ ਇਸ ਮੁਲਕ ਨੂੰ ਮਦਦ ਨਹੀਂ ਮਿਲ ਪਾਊਗੀ ਜਿਵੇਂ ਪਹਿਲੀਆਂ ਕੁਦਰਤੀ ਆਫਤਾਂ ਦੇ ਵੇਲੇ ਮਦਦ ਮਿਲਦੀ ਸੀ।
ਮਿਲਦੀ ਸੀ। ਹੂੰ
ਸਾਡਾ ਜਿਹੜਾ ਪੰਜਾਬ ਆ, ਇਹ ਵੀ ਅਰਥਕੁਇਕ ਜ਼ੋਨ ਦੇ ਤਹਿਤ ਆਉਂਦਾ।
ਜੀ।
ਲਗਭਗ ਸਾਰਾ ਉੱਤਰੀ ਭਾਰਤ, ਜਿਹਦੇ 'ਚ ਦਿੱਲੀ, ਪੰਜਾਬ, ਹਰਿਆਣਾ, ਹਿਮਾਚਲ ਵੀ ਸ਼ਾਮਲ ਆ।
ਅੱਛਾ। ਪਾਦਰੀ ਬਜਿੰਦਰ ਜਬਰ ਜਨਾਹ ਮਾਮਲੇ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ।
ਤੇ ਇਹ ਜਿਹੜਾ ਪਾਦਰੀ ਆ, ਇਹਦਾ ਇੱਕ ਜਲੰਧਰ ਦੇ ਲਾਗੇ ਇੱਕ ਸੈਂਟਰ ਆ ਤਾਜਪੁਰ, ਇੱਕ ਮੋਹਾਲੀ ਦੇ ਵਿੱਚ ਇਹਦਾ ਸੈਂਟਰ ਆ ਮੁੱਲਾਂਪੁਰ ਦੇ ਵਿੱਚ।
ਹੂੰ ਹੂੰ
ਉੱਥੇ ਇਹ ਚਮਤਕਾਰਾਂ ਦਾ ਇਹ ਬਹੁਤ ਦਾਅਵੇ ਕਰਦਾ, ਦੇਖੋ ਆ ਹਾਲੇਲੂਇਆ ਵਾਲਾ ਕੰਮ ਬਹੁਤ ਚੱਲਦਾ ਆ।
ਹੂੰ ਹੂੰ
ਉਹ ਕੁੜੀ ਇਹਦੇ ਡੇਰੇ ਤੇ ਆਉਂਦੀ ਸੀ ਤੇ ਉੱਥੇ ਇਹ ਬੰਦੇ ਨੇ ਉਹਦੇ ਨਾਲ ਰਾਬਤਾ ਕਾਇਮ ਕੀਤਾ। ਰਾਬਤੇ ਤੋਂ ਬਾਅਦ ਇਹਨੇ ਉਹਨੂੰ ਆਪਣੇ ਝਾਂਸੇ 'ਚ ਲਿਆ। ਝਾਂਸੇ 'ਚ ਲੈਣ ਤੋਂ ਬਾਅਦ ਇਸ ਬੰਦੇ ਨੇ ਉਹਦੇ ਨਾਲ ਕਾਫੀ ਲੰਬਾ ਸਮਾਂ ਜਬਰ ਜਨਾਹ ਕੀਤਾ, ਉਹਦੀਆਂ ਕੋਈ ਅਸ਼ਲੀਲ ਵੀਡੀਓਜ਼ ਬਣਾ ਲਈਆਂ।
ਹੂੰ ਹੂੰ
ਦੋਸ਼ੀ ਇਹਨੂੰ ਕਰਾਰ ਦੇ ਦਿੱਤਾ ਗਿਆ। ਸਜ਼ਾ ਦਾ ਇਹਦਾ ਫੈਸਲਾ ਪਹਿਲੀ ਤਰੀਕ ਨੂੰ ਹੋਊਗਾ, ਮਤਲਬ ਸੋਮਵਾਰ ਨੂੰ, ਉਦਣ ਇਹਨੂੰ ਸਜ਼ਾ ਸੁਣਾਈ ਜਾਊਗੀ।
ਜੀ। ਕਹਿੰਦੇ ਜਗਜੀਤ ਸਿੰਘ ਡੱਲੇਵਾਲ ਹੋਣਾ ਨੇ ਆਪਣਾ ਮਰਨ ਵਰਤ ਤੋੜਤਾ, ਇਹ ਕਹਿੰਦੀ ਆ ਸਰਕਾਰ। ਕਿਸਾਨ ਕਹਿੰਦੇ ਆ ਨਹੀਂ ਜੀ, ਉਹਨਾਂ ਨੇ ਮਰਨ ਵਰਤ ਹਜੇ ਵੀ ਜਾਰੀ ਆ ਤੇ ਉਹਨਾਂ ਨੇ ਨਹੀਂ ਤੋੜਿਆ। ਖਬਰ ਸਿਰਫ ਇਹ ਆਈ ਆ ਕਿ ਉਹਨਾਂ ਨੇ ਪਾਣੀ ਪੀਤਾ ਆ। ਤੁਸੀਂ ਕਿਵੇਂ ਦੇਖੋਗੇ ਇਹਨੂੰ?
ਡੱਲੇਵਾਲ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਵੀ ਜਿੰਨੀ ਦੇਰ ਤੱਕ ਉਹਨਾਂ ਦੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਉਹ ਪਾਣੀ ਵੀ ਨਹੀਂ ਪੀਣਗੇ।
ਹੂੰ ਹੂੰ
ਪਾਣੀ ਪਿਲਾਉਣ ਵਾਲਿਆਂ ਦੇ ਵਿੱਚ ਸਾਬਕਾ ਜਿਹੜੇ ਬਿਊਰੋਕਰੈਟ ਨੇ ਜਾਂ ਸਾਬਕਾ ਜਿਹੜੇ ਪੁਲਿਸ ਅਧਿਕਾਰੀ ਨੇ, ਉਹ ਉੱਥੇ ਮੌਕੇ 'ਤੇ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਪਾਣੀ ਪਿਲਾਇਆ, ਜਿਨ੍ਹਾਂ 'ਚ ਨਰਿੰਦਰ ਭਾਰਗਵ, ਜਸਕਰਨ ਸਿੰਘ ਵਗੈਰਾ ਇਹ ਸਾਰੇ ਸੀਗੇ।
ਹੂੰ
ਇਸ ਗੱਲ ਨੂੰ ਲੈ ਕੇ ਕਾਫੀ ਚੱਲ ਰਿਹਾ ਆ ਕਿ ਡੱਲੇਵਾਲ ਸਾਹਿਬ ਨੇ ਵਰਤ ਤੋੜਤਾ ਆ, ਤੇ ਦੂਜੇ ਪਾਸੇ ਕਿਸਾਨ ਕਹਿੰਦੇ ਡੱਲੇਵਾਲ ਸਾਹਿਬ ਨੇ ਵਰਤ ਨਹੀਂ ਤੋੜਿਆ, ਸਿਰਫ ਪਾਣੀ ਪੀਤਾ।
ਹੂੰ ਹੂੰ ਵਰਤ ਨਹੀਂ ਤੋੜਿਆ। ਪਾਣੀ ਪੀਤਾ ਆ।
ਸੋ ਇਹ ਗੱਲ ਠੀਕ ਹੈ ਵੀ ਡੱਲੇਵਾਲ ਸਾਹਿਬ ਨੇ ਸਿਰਫ ਪਾਣੀ ਪੀਤਾ, ਵਰਤ ਨਹੀਂ ਤੋੜਿਆ।
ਹੂੰ ਚੰਡੀਗੜ੍ਹ ਦੀ ਨਗਰ ਨਿਗਮ ਨੇ ਕਿਹਾ ਹੋਇਆ 2022 ਤੋਂ ਕੋਈ ਸਕੀਮ ਹੈ ਕੁੱਤਿਆਂ ਦੀ ਨਸਬੰਦੀ ਦੀ, ਕਿ ਇੱਕ ਕੁੱਤਾ ਲਿਆਓ, ਉਹਦੀ ਨਸਬੰਦੀ ਕਰਾਓ ਤੇ 1700 ਰੁਪਈਆ ਲੈ ਕੇ ਜਾਓ।
ਜੀ ਜੀ।
RPD 24 ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ।
ਮੈਂ ਹਾਂ ਅਰੁਣਦੀਪ।
ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਦੇ ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲੀ ਖਬਰ, ਕੱਲ ਦਾ ਦਿਨ ਦੱਖਣ ਪੂਰਬੀ ਏਸ਼ੀਆ ਦੇ ਲਈ ਮੰਦਭਾਗਾ ਰਿਹਾ। ਅਰੁਣਦੀਪ ਜੀ ਕਹਿੰਦੇ ਕਿ 7.7 ਦੀ ਤੀਬਰਤਾ ਦਾ ਭੁਚਾਲ ਸੀ ਤੇ ਹੁਣ ਤੱਕ ਦੇ ਜੋ ਅੰਕੜੇ ਨੇ, ਜਿੰਨੀ ਦੇਰ ਤੱਕ ਅਸੀਂ ਪ੍ਰੋਗਰਾਮ ਕਰ ਰਹੇ ਹਾਂ, 1000 ਤੋਂ ਪਾਰ ਹੋ ਗਿਆ ਮੌਤਾਂ ਦਾ। ਕੀ ਕਹਿੰਦੇ ਹੋ?
ਜੀ ਬਿਲਕੁਲ ਸ਼ੀਤਲ ਜੀ, ਦੱਖਣ ਏਸ਼ੀਆ ਦੇ ਵਿੱਚ ਜਿਹੜੇ ਮੁਲਕ ਆਉਂਦੇ ਨੇ, ਜਿਹਦੇ ਵਿੱਚ ਥਾਈਲੈਂਡ ਆ, ਮਿਆਂਮਾਰ ਆ ਜਿਹਨੂੰ ਪਹਿਲਾਂ ਬਰਮਾ ਕਹਿੰਦੇ ਸੀਗੇ, ਫਿਰ ਕੰਬੋਡੀਆ ਆ, ਕੰਪੂਚੀਆ ਆ, ਵੀਅਤਨਾਮ, ਇਹ ਸਾਰੇ ਮੁਲਕ ਦੱਖਣ ਏਸ਼ੀਆ ਦੇ ਖਿੱਤੇ ਦੇ ਵਿੱਚ ਆਉਂਦੇ ਨੇ। ਕੱਲ ਮਾਂਡਲੇ ਦੇ ਲਾਗੇ, ਮਾਂਡਲੇ ਤੋਂ 17 ਕਿਲੋਮੀਟਰ ਦੂਰ ਭੁਚਾਲ ਦਾ ਸੈਂਟਰ ਸੀਗਾ। ਧਰਤੀ ਦੇ ਹੇਠ ਜਿਹੜਾ ਭੁਚਾਲ ਆਇਆ, 7.7 ਤੀਬਰਤਾ ਦਾ ਇਹ ਜਿਹੜਾ ਭੁਚਾਲ ਆਇਆ, ਇਹਨੇ ਪੂਰੇ ਦੱਖਣ ਏਸ਼ੀਆ ਨੂੰ ਹਿਲਾ ਕੇ ਰੱਖ ਦਿੱਤਾ। ਸਭ ਤੋਂ ਵੱਧ ਨੁਕਸਾਨ ਜਿਹੜਾ ਆ ਉਹ ਮਿਆਂਮਾਰ ਦੇ ਵਿੱਚ ਹੋਇਆ। ਥਾਈਲੈਂਡ ਦੇ ਵਿੱਚੋਂ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਖਬਰਾਂ ਆ ਰਹੀਆਂ ਨੇ ਵੀ ਉੱਥੇ ਬਿਲਡਿੰਗਾਂ ਢਹਿ ਗਈਆਂ, ਲੋਕ ਆਪਣੇ ਹੋਟਲਾਂ ਚੋਂ, ਘਰਾਂ ਚੋਂ ਨਿਕਲ ਕੇ ਬਾਹਰ ਆ ਗਏ। ਤੇ ਮਿਆਂਮਾਰ ਦੇ ਵਿੱਚੋਂ ਕੋਈ ਪੁਖਤਾ ਖਬਰਾਂ ਨਹੀਂ ਆ ਰਹੀਆਂ, ਪਰ ਕੁਛ ਇੱਕ ਟੁੱਟਵੀਆਂ ਜਿਹੜੀਆਂ ਨੇ ਵੀਡੀਓਜ਼ ਜਾਂ ਖਬਰਾਂ ਆ ਰਹੀਆਂ ਨੇ, ਕਿਉਂਕਿ ਉੱਥੇ ਫੌਜੀ ਸ਼ਾਸਨ ਆ, ਦੇਸ਼ ਦੁਨੀਆ ਨਾਲ ਉਹਦਾ ਕੋਈ ਬਹੁਤ ਜ਼ਿਆਦਾ ਸੰਪਰਕ ਨਹੀਂ ਹੈਗਾ, ਇਸ ਕਰਕੇ ਕੋਈ ਪੁਖਤਾ ਜਾਣਕਾਰੀ ਨਹੀਂ ਸਾਹਮਣੇ ਆ ਰਹੀ। ਮੋਟੇ-ਮੋਟੇ ਰੂਪ ਦੇ ਵਿੱਚ ਇੰਨਾ ਕੀ ਆ ਰਿਹਾ। ਵੱਡੇ ਪੱਧਰ ਤੇ ਮਿਆਂਮਾਰ ਦੇ ਵਿੱਚ ਨੁਕਸਾਨ ਹੋਇਆ ਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਤੋਂ ਬਾਅਦ ਹੁਣ ਕੀ ਹੋਊਗਾ? ਭੁਚਾਲ ਪਹਿਲਾਂ ਵੀ ਆਉਂਦੇ ਰਹੇ, ਸੁਨਾਮੀਆਂ ਪਹਿਲਾਂ ਵੀ ਆਉਂਦੀਆਂ ਰਹੀਆਂ ਨੇ, ਕੁਦਰਤੀ ਆਫਤਾਂ ਹੋਰ ਵੀ ਘੇਰਦੀਆਂ ਰਹੀਆਂ ਨੇ, ਤੇ ਹੁਣ ਕੀ ਹੋਊਗਾ? ਅਸਲ ਦੇ ਵਿੱਚ ਮਿਆਂਮਾਰ ਦਾ ਫੌਜੀ ਸ਼ਾਸਨ ਹੋਣ ਕਰਕੇ ਦੁਨੀਆ ਦੇ ਨਾਲ ਉਹਦਾ ਸੰਪਰਕ ਉੱਦਾਂ ਦਾ ਨਹੀਂ ਹੈ ਜਿਵੇਂ ਪਹਿਲਾਂ ਉੱਥੇ ਜਿਹੜੀ ਇੱਕ ਲੋਕਤੰਤਰੀ ਤਰੀਕੇ ਨਾਲ ਚੁਣੀ ਹੋਈ ਜਿਹੜੀ ਸਰਕਾਰ ਸੀ ਉਹਦਾ ਸੀਗਾ। ਹੁਣ ਹਾਲਾਂਕਿ ਭਾਰਤ ਨੇ ਸਭ ਤੋਂ ਪਹਿਲਾਂ ਉੱਥੇ ਮਦਦ ਦੇ ਲਈ ਹੱਥ ਵਧਾਇਆ ਆ, ਭਾਰਤ ਵੱਲੋਂ ਰਾਹਤ ਦੇਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਨੇ, ਰਾਹਤ ਸਮੱਗਰੀ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਭਾਰਤ ਦੇ ਨਾਲ ਮਿਆਂਮਾਰ ਦਾ ਬਾਰਡਰ ਵੀ ਲੱਗਦਾ ਮਣੀਪੁਰ ਵਾਲੇ ਪਾਸੇ ਤੋਂ। ਤੇ ਹਾਲਾਂਕਿ ਦੁਨੀਆ ਦੇ ਹੋਰ ਮੁਲਕਾਂ ਨੇ ਵੀ ਮਿਆਂਮਾਰ ਵਾਲੇ ਪਾਸੇ ਹੱਥ ਵਧਾਏ ਨੇ, ਪਰ ਸਭ ਤੋਂ ਵੱਡੀ ਅੜਚਨ ਇਹ ਆ ਕਿ ਕੌਮਾਂਤਰੀ ਆਰਗੇਨਾਈਜੇਸ਼ਨਾਂ ਜਿਹੜੀਆਂ ਨੇ ਉਹਨਾਂ ਵੱਲੋਂ ਵੀ ਹੱਥ ਵਧਾਏ ਜਾਣੇ ਸ਼ੁਰੂ ਹੋ ਗਏ ਨੇ, ਜਿਹਦੇ ਵਿੱਚ UN ਦੀਆਂ ਜਿਹੜੀਆਂ ਸੰਸਥਾਵਾਂ ਨੇ, ਚਾਹੇ ਵਿਸ਼ਵ ਸਿਹਤ ਸੰਗਠਨ ਆ ਤੇ ਚਾਹੇ ਹੋਰ ਸੰਸਥਾਵਾਂ ਨੇ, ਉਹਨਾਂ ਨੇ ਵੀ ਮਦਦ ਦੇ ਉਪਰਾਲੇ ਸ਼ੁਰੂ ਕਰ ਦਿੱਤੇ ਨੇ। ਪਰ ਸਭ ਤੋਂ ਵੱਡੀ ਸਮੱਸਿਆ ਇਹ ਆ, ਜਿਹੜੀਆਂ ਕੌਮਾਂਤਰੀ ਸੰਸਥਾਵਾਂ ਨੂੰ ਪਹਿਲਾਂ ਜਿਹੜੇ ਅਮਰੀਕਾ ਵੱਲੋਂ ਏਡ ਦਿੱਤੀ ਜਾਂਦੀ ਸੀ, ਹੁਣ ਉਹ ਅਮਰੀਕਾ ਵੱਲੋਂ ਏਡ ਨਹੀਂ ਦਿੱਤੀ ਜਾ ਰਹੀ। ਜਿਹਦੇ ਕਰਕੇ ਇਹ ਸਾਰਾ ਦਾਰੋਮਦਾਰ ਜਿਹੜਾ ਆ ਬਾਕੀ ਮੁਲਕਾਂ ਦੇ ਸਿਰ ਆ ਰਿਹਾ। ਉਸ ਤਰੀਕੇ ਦੇ ਨਾਲ ਇਸ ਮੁਲਕ ਨੂੰ ਮਦਦ ਨਹੀਂ ਮਿਲ ਪਾਊਗੀ ਜਿਵੇਂ ਪਹਿਲੀਆਂ ਕੁਦਰਤੀ ਆਫਤਾਂ ਦੇ ਵੇਲੇ ਮਦਦ ਮਿਲਦੀ ਸੀ। ਪਰ ਇਹਦੇ ਬਾਵਜੂਦ ਦੁਨੀਆ ਦੇ ਬਹੁਤ ਸਾਰੇ ਲੋਕ, ਮੁਲਕ, ਸੰਸਥਾਵਾਂ ਮਦਦ ਦੇ ਲਈ ਉਮੜੇ ਨੇ।
ਹੂੰ
ਇਹ ਇੱਕ ਤਰਾਸਦੀ ਆ ਕਿ ਜਦੋਂ ਜਿਸ ਮੁਲਕ ਦੇ ਵਿੱਚ ਜਿਹੜੀ ਸੱਤਾਧਾਰੀ ਧਿਰ ਹੁੰਦੀ ਆ ਉਹ ਦੁਨੀਆ ਦੇ ਕਹਿਣੇ 'ਚ ਨਹੀਂ ਹੁੰਦੀ, ਤਾਂ ਉਹਦਾ ਖਮਿਆਜ਼ਾ ਜਿਹੜਾ ਆ ਉੱਥੋਂ ਦੇ ਲੋਕਾਂ ਨੂੰ ਵੀ ਭੁਗਤਣਾ ਪੈਂਦਾ ਆ, ਤੇ ਇਹ ਖਮਿਆਜ਼ਾ ਮਿਆਂਮਾਰ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਹੂੰ ਭੁਗਤਣਾ ਪੈਂਦਾ ਆ ਜੀ। ਹੂੰ ਹੂੰ
ਜਿਹੜੀਆਂ ਰਿਪੋਰਟਾਂ ਨੇ, ਰਿਪੋਰਟਾਂ ਤੇ ਇਹ ਵੀ ਕਹਿ ਰਹੀਆਂ ਨੇ ਵੀ ਜਿਹੜੀਆਂ ਉੱਥੇ ਅੰਦਰੂਨੀ ਸੰਸਥਾਵਾਂ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਸ਼ਹਿਰੀ ਸੰਸਥਾਵਾਂ ਨੇ, ਪੇਂਡੂ ਸੰਸਥਾਵਾਂ ਨੇ, ਸਮਾਜਿਕ ਭਲਾਈ ਦੀਆਂ ਸੰਸਥਾਵਾਂ ਨੇ, ਉਹ ਉੱਥੇ ਨਾ ਦੇ ਬਰਾਬਰ ਨੇ, ਕਿਉਂਕਿ ਉੱਥੇ ਬੋਲਣ ਦੇ ਹੱਕ ਜਿਹੜੇ ਆ ਨਾ ਦੇ ਬਰਾਬਰ ਨੇ।
ਹੂੰ ਹੂੰ ਹੂੰ
ਤੁਸੀਂ ਸੱਤਾ ਦੇ ਖਿਲਾਫ ਕੁਝ ਬੋਲ ਨਹੀਂ ਸਕਦੇ।
ਜੀ।
ਇਸ ਕਰਕੇ ਉੱਥੇ ਜਿਹੜੇ ਆ ਜਥੇਬੰਦਕ ਤੌਰ ਤੇ ਜਿਹੜੀ ਮਦਦ ਅੰਦਰੋਂ ਤੇ ਬਾਹਰੋਂ ਪਹੁੰਚਣੀ ਬਹੁਤ ਮੁਸ਼ਕਲ ਆ, ਤੇ ਲੋਕਾਂ ਨੂੰ ਜਿਹੜੇ ਆਪਣੇ ਪੱਧਰ ਤੇ ਹੀ ਹੀਲੇ ਵਸੀਲੇ ਕਰਨੇ ਪੈਣਗੇ।
ਹੂੰ ਹੂੰ
ਇਹ ਵਿਕਾਸਸ਼ੀਲ ਤਾਂ ਨਹੀਂ, ਵਿਕਾਸ ਤੋਂ ਵੀ ਪਛੜੇ ਹੋਏ ਮੁਲਕ ਨੇ।
ਹੂੰ
ਭਾਰਤ ਸਾਡਾ ਆਪਣੇ ਆਪ ਨੂੰ ਵਿਕਾਸਸ਼ੀਲ ਦੇਸ਼ ਕਹਿੰਦਾ ਆ।
ਕਹਿੰਦਾ ਆ ਜੀ।
ਹੁਣ ਇਹਦਾ ਇੱਕ ਭੁਚਾਲ ਬੇਸ਼ੱਕ ਕੁਦਰਤੀ ਆਫਤ ਆ, ਪਰ ਜਿਹੜੀਆਂ ਮਨੁੱਖ ਨੇ ਕੁਦਰਤ ਦੇ ਨਾਲ ਛੇੜਛਾੜ ਕੀਤੀ ਹੋਈ ਆ, ਉਹਦਾ ਖਮਿਆਜ਼ਾ ਵੀ ਮਨੁੱਖ ਨੂੰ ਕਿਤੇ ਨਾ ਕਿਤੇ ਭੁਗਤਣਾ ਪੈ ਰਿਹਾ।
ਹੂੰ ਭੁਗਤਣਾ ਪੈਂਦਾ ਬਿਲਕੁਲ।
ਹੁਣ ਪੱਛਮੀ ਮੁਲਕਾਂ ਦੇ ਵਿੱਚ ਜਾਂ ਜਿਹੜੇ ਅਰਥਕੁਇਕ ਜ਼ੋਨ ਦੇ ਵਿੱਚ ਜਿਹੜੇ ਖਿੱਤੇ ਆਉਂਦੇ ਆ, ਉੱਥੇ ਜਿਹੜੇ ਨਿਰਮਾਣ ਦੇ ਜਿਹੜੇ ਨਿਯਮ ਬਿਲਕੁਲ ਵੱਖਰੇ ਨੇ।
ਹੂੰ ਹੂੰ
ਤੁਸੀਂ ਦੇਖੋਗੇ ਯੂਰਪ ਜਾਂ ਅਮਰੀਕਾ ਦੇ ਵਿੱਚ ਬਹੁਤ ਸਾਰੇ ਮਕਾਨ ਜਿਹੜੇ ਨੇ ਉਹ ਲੱਕੜ ਦੇ ਬਣੇ ਹੁੰਦੇ ਨੇ।
ਹੂੰ
ਉਹਦਾ ਕਾਰਨ ਇਹੀ ਹੈ ਕਿ ਉਹ ਉਹਨਾਂ ਇਲਾਕਿਆਂ ਦੇ ਵਿੱਚ ਹੁੰਦੇ ਨੇ ਜਿੱਥੇ ਭੁਚਾਲ ਦੀ ਜ਼ਿਆਦਾ ਮਾਰ ਹੁੰਦੀ ਆ।
ਹੂੰ
ਤੇ ਸਾਡਾ ਜਿਹੜਾ ਪੰਜਾਬ ਆ, ਇਹ ਵੀ ਅਰਥਕੁਇਕ ਜ਼ੋਨ ਦੇ ਤਹਿਤ ਆਉਂਦਾ।
ਜੀ।
ਲਗਭਗ ਸਾਰਾ ਉੱਤਰੀ ਭਾਰਤ, ਜਿਹਦੇ 'ਚ ਦਿੱਲੀ, ਪੰਜਾਬ, ਹਰਿਆਣਾ, ਹਿਮਾਚਲ ਵੀ ਸ਼ਾਮਲ ਹੈ।
ਅੱਛਾ।
1905 ਦੇ ਵਿੱਚ ਇੱਥੇ ਭੁਚਾਲ ਆਇਆ ਸੀ, ਜਿਹਦੇ ਵਿੱਚ ਉੱਤਰੀ ਭਾਰਤ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ
ਹੂੰ ਨੁਕਸਾਨ ਹੋਇਆ, ਵੱਡਾ ਮਤਲਬ ਭੁਚਾਲ ਆਇਆ ਜੀ।
ਵੱਡਾ ਭੁਚਾਲ ਆਇਆ ਸੀ। ਇਸੇ ਕਰਕੇ ਇੱਥੇ ਕੰਸਟਰਕਸ਼ਨ ਦੇ ਕੁਝ ਨਿਯਮ ਨੇ ਤਾਂ ਕਿ ਕਿਸੇ ਕੁਦਰਤੀ ਆਫਤ ਆਉਣ ਤੇ ਉਹ ਨਿਯਮਾਂ ਨੂੰ ਦਾ ਪਾਲਣ ਕਰਕੇ ਘੱਟ ਤੋਂ ਘੱਟ ਜਾਨੀ ਤੇ ਮਾਲੀ ਨੁਕਸਾਨ ਨੂੰ ਰੋਕਿਆ ਜਾ ਸਕੇ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਹੂੰ
ਪਰ ਜਿਹੜੇ ਭ੍ਰਸ਼ਟ ਲੋਕ ਨੇ, ਜਿਹੜੇ ਨਿਯਮਾਂ ਨੂੰ ਛਿੱਕੇ ਟੰਗਦੇ ਨੇ, ਉਹਨਾਂ ਨੇ ਇਹ ਸਾਰੇ ਨਿਯਮਾਂ ਨੂੰ ਪੂਰੀ ਤਰ੍ਹਾਂ ਆਪਣੇ ਹਿੱਤਾਂ ਲਈ ਵਰਤਿਆ।
ਹੂੰ ਜੀ।
ਨਾ ਕੋਈ ਬਿਲਡਿੰਗ ਬਾਈਲਾਜ਼ ਮੰਨੇ ਜਾ ਰਹੇ ਨੇ ਤੇ ਨਾ ਕੁਛ ਹੋਰ ਇਹ ਜਿਹੜੇ ਨਿਯਮ ਮੰਨੇ ਜਾ ਰਹੇ ਨੇ।
ਹੂੰ ਹੂੰ
ਸੋ ਜੇ ਸਾਡੇ ਖੁਦਾ ਨਾ ਖਾਸਤਾ ਜੇ ਕਿਤੇ ਕੋਈ ਇੱਦਾਂ ਦੀ ਕੁਦਰਤੀ ਆਫਤ ਆਉਂਦੀ ਆ, ਉਹਦਾ ਖਮਿਆਜ਼ਾ ਪੰਜਾਬ ਤੇ ਉੱਤਰੀ ਭਾਰਤ ਦੇ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਭੁਗਤਣਾ ਪਊਗਾ।
ਭੁਗਤਣਾ ਪਊਗਾ। ਦੇਖੋ, ਹੈ ਤਾਂ ਇਹ ਕੁਦਰਤੀ ਆਫਤ ਹੈ, ਇਹਦੇ ਉੱਤੇ ਮਨੁੱਖ ਦਾ ਕਿਸੇ ਦਾ ਵੀ ਕੋਈ ਕੰਟਰੋਲ ਨਹੀਂ ਹੈਗਾ, ਹੈ ਨਾ?
ਬਿਲਕੁਲ।
ਬਾਹਰਲੀ ਹਮਲੇ ਜਿਹੜੇ ਹੁੰਦੇ ਨੇ, ਅਸੀਂ ਦੋ ਮੁਲਕਾਂ ਦੇ ਆਪਸ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਨੇ, ਜਿਹੜੀ ਬੰਬਾਰੀ ਹੁੰਦੀ ਹੈ, ਉਹਦੇ ਉੱਤੇ ਤਾਂ ਅਸੀਂ ਕਾਬੂ ਕਰ ਸਕਦੇ ਹਾਂ, ਹੈ ਨਾ? ਅਸੀਂ ਕਹਿੰਦੇ ਹਾਂ ਵੀ ਬੈਠ ਕੇ ਮਸਲਾ ਹੱਲ ਕਰ ਲਿਆ ਜਾਵੇ, ਪਰ ਜਦੋਂ ਭੁਚਾਲ ਵਰਗੇ ਜਾਂ ਹੜ੍ਹ ਵਰਗੇ ਇੱਦਾਂ ਦੀ ਆਫਤ ਆਉਂਦੀ ਹੈ ਤੇ ਉਹਦੇ ਵਿੱਚ ਸਾਡਾ ਤਾਂ ਕੋਈ ਕਿਸੇ ਦਾ ਕਸੂਰ ਨਹੀਂ ਹੁੰਦਾ, ਪਰ ਹਾਂ, ਮਨੁੱਖਤਾ ਦਾ, ਸਮੁੱਚੀ ਮਨੁੱਖਤਾ ਦਾ ਕਸੂਰ ਆ, ਕਿਉਂਕਿ ਅਸੀਂ ਕੁਦਰਤ ਦੇ ਨਾਲ ਕਿਤੇ ਨਾ ਕਿਤੇ ਛੇੜਖਾਨੀ ਕਰਦੇ ਹਾਂ।
ਉਹਦੇ ਵਿੱਚ ਵੀ ਸ਼ੀਤਲ ਜੀ, ਸਭ ਤੋਂ ਵੱਡਾ ਨੁਕਸਾਨ ਜਿਹੜਾ ਹੈ, ਇਹ ਲਾਲਚੀ ਲੋਕ ਕਰਦੇ ਨੇ। ਆਪਣਾ ਮੁਨਾਫਾ ਵਧਾਉਣ ਦੇ ਲਈ ਕੁਦਰਤ ਦੇ ਜਿਹੜੇ ਨਿਯਮ ਨੇ, ਕਾਨੂੰਨ ਆ, ਉਹਨਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਆ।
ਜੀ, ਲਾਲਚ ਮਨੁੱਖ ਦਾ ਵੱਧ ਹੀ ਇੰਨਾ ਗਿਆ ਆ ਕਿ ਉਹ ਲਾਲਚ ਕਰਨ ਲੱਗਾ ਇਹ ਨਹੀਂ ਦੇਖਦਾ ਕਿ ਮੈਨੂੰ ਸ਼ਾਇਦ ਕਿਤੇ ਨਾ ਕਿਤੇ ਤੇ ਇਹਦੀ ਭਰਪਾਈ ਕਰਨੀ ਪਊ।
ਬਿਲਕੁਲ, ਲਾਲਚੀ ਕੁਛ ਇੱਕ ਲੋਕ ਨੇ, ਪਰ ਇਹਦਾ ਨੁਕਸਾਨ ਜਿਹੜਾ ਸਮੁੱਚੀ ਮਾਨਵਤਾ ਨੂੰ ਭੁਗਤਣਾ ਪੈ ਰਿਹਾ ਆ।
ਬਿਲਕੁਲ।
ਤੇ ਇਹਦੇ ਵਿੱਚ ਵੀ ਉਹ ਅਸਲ ਦੇ ਵਿੱਚ ਕੀ ਆ ਵੀ ਜਿਹੜੇ ਭ੍ਰਸ਼ਟ ਮੁਲਕ ਨੇ ਜਾਂ ਜਿਹੜੇ ਭ੍ਰਸ਼ਟ ਤੰਤਰ ਆ, ਉਹਦੇ ਵਿੱਚ ਜਿਹੜੇ ਕਾਬਜ਼ ਲੋਕ ਨੇ, ਉਹ ਆਪਣਾ ਮੁਨਾਫਾ ਵਸੂਲੀ ਦੇ ਲਈ ਆਪਣੀਆਂ ਲਾਲਸਾਵਾਂ ਦੇ ਮੱਦੇਨਜ਼ਰ ਸਾਰਿਆਂ ਦਾ ਨੁਕਸਾਨ ਕਰੀ ਜਾ ਰਹੇ ਨੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਤੇ ਬਾਕੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣਾਂ ਨੇ ਮਿਆਂਮਾਰ ਦੇ ਨਾਲ ਜਿਹੜੀ ਆਪਣੀ ਚਿੰਤਾ ਜ਼ਾਹਰ ਕੀਤੀ ਹੈ ਤੇ ਰੋਸ ਵੀ ਪ੍ਰਗਟਾਇਆ ਤੇ ਮਦਦ ਕਰਨ ਦੀ ਵੀ ਗੱਲ ਕੀਤੀ ਹੈ। ਮਦਦ ਕਰਨੀ ਬਣਦੀ ਵੀ ਹੈ।
ਜੀ ਬਿਲਕੁਲ।
ਸਮੁੱਚੀ ਮੈਂ ਕਹੂੰਗੀ ਕਿ ਸਾਰੀ ਦੁਨੀਆ ਨੂੰ ਹੀ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਹੋ ਜਿਹੀ ਬਿਪਤਾ ਕਿਸੇ ਦੇ ਵੀ ਘਰ ਦੇ ਵਿੱਚ, ਕਿਸੇ ਵੀ ਮੁਲਕ ਦੇ ਵਿੱਚ ਇਹ ਵਾਪਰ ਸਕਦੀ ਹੈ।
ਬਿਲਕੁਲ ਸਹੀ ਗੱਲ।
ਸੋ ਅਗਲੀ ਖਬਰ ਦੇ ਵੱਲ ਵਧਦੇ ਹਾਂ। ਅਗਲੀ ਖਬਰ ਹੈ, ਪਾਦਰੀ ਬਜਿੰਦਰ ਜਬਰ ਜਨਾਹ ਮਾਮਲੇ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਇਸ ਖਬਰ ਦੇ ਬਾਰੇ ਪਹਿਲਾਂ ਵੇਰਵਾ ਦਿਓ।
ਸ਼ੀਤਲ ਜੀ, ਮੋਹਾਲੀ ਦੀ ਕੋਰਟ ਨੇ, ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਨੇ ਪਾਦਰੀ ਜਿਹੜਾ ਬਜਿੰਦਰ ਸਿੰਘ, ਜੇ ਤੁਸੀਂ ਸੋਸ਼ਲ ਮੀਡੀਆ ਤੇ ਦੇਖੋ ਤੇ ਇਹ ਜਿਹੜਾ ਪਾਦਰੀ ਆ, ਇਹਦਾ ਇੱਕ ਜਲੰਧਰ ਦੇ ਲਾਗੇ ਇੱਕ ਸੈਂਟਰ ਆ ਤਾਜਪੁਰ, ਇੱਕ ਮੋਹਾਲੀ ਦੇ ਵਿੱਚ ਇਹਦਾ ਸੈਂਟਰ ਆ ਮੁੱਲਾਂਪੁਰ ਦੇ ਵਿੱਚ। ਉੱਥੇ ਇਹ ਚਮਤਕਾਰਾਂ ਦਾ ਇਹ ਬਹੁਤ ਦਾਅਵੇ ਕਰਦਾ, ਦੇਖੋ ਆਹ ਹਾਲੇਲੂਇਆ ਵਾਲਾ ਕੰਮ ਬਹੁਤ ਚੱਲਦਾ ਆ, ਦੇਖੋ ਆਹ ਗੂੰਗਾ ਬੋਲਣ ਲੱਗ ਪਿਆ ਆ, ਲੰਗੜਾ ਚੱਲਣ ਲੱਗ ਪਿਆ, ਇੱਦਾਂ ਦੇ ਤਮਾਸ਼ੇ ਜਿਹੇ ਇਹ ਬੰਦਾ ਬਹੁਤ ਕਰਦਾ। ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਪਾਦਰੀ ਨੇ ਜਿਹੜੇ ਇੱਦਾਂ ਦੇ ਵਹਿਮ ਭਰਮਾਂ ਨੂੰ ਫੈਲਾਉਂਦੇ ਨੇ, ਤੇ ਇਹ ਵੀ ਇਸ ਵੱਡੇ ਪੱਧਰ ਤੇ ਇੱਦਾਂ ਦੀਆਂ ਕਾਰਗੁਜ਼ਾਰੀਆਂ ਨੂੰ ਅੰਜਾਮ ਦੇ ਰਿਹਾ ਸੀ। ਸੋ ਇਹ 2018 ਦੇ ਵਿੱਚ ਇੱਕ ਕੁੜੀ ਸੀਗੀ, ਜਿਹੜੀ ਇਹਦੇ ਸੈਂਟਰ 'ਚ ਆਉਂਦੀ ਸੀਗੀ। ਸੈਂਟਰ ਕੀ, ਜਿਹੜੀ ਸੋ ਕਾਲਡ ਚਰਚ, ਹਨਾ, ਮਤਲਬ ਕੈਥੋਲਿਕਸ ਤਾਂ ਇਹਨਾਂ ਨੂੰ ਕੋਈ ਮਾਨਤਾ ਨਹੀਂ ਦਿੰਦੇ, ਉਹ ਇਹਨਾਂ ਨੂੰ ਬਿਲਕੁਲ ਡੇਰਾਵਾਦ ਦੇ ਨਾਲ ਜੋੜਦੇ ਨੇ। ਜੀ। ਸੋ ਉਹ ਕੁੜੀ ਇਹਦੇ ਡੇਰੇ ਤੇ ਆਉਂਦੀ ਸੀ ਤੇ ਉੱਥੇ ਇਹ ਬੰਦੇ ਨੇ ਉਹਦੇ ਨਾਲ ਰਾਬਤਾ ਕਾਇਮ ਕੀਤਾ। ਰਾਬਤੇ ਤੋਂ ਬਾਅਦ ਇਹਨੇ ਉਹਨੂੰ ਆਪਣੇ ਝਾਂਸੇ 'ਚ ਲਿਆ। ਝਾਂਸੇ 'ਚ ਲੈਣ ਤੋਂ ਬਾਅਦ ਇਸ ਬੰਦੇ ਨੇ ਉਹਦੇ ਨਾਲ ਕਾਫੀ ਲੰਬਾ ਸਮਾਂ ਜਬਰ ਜਨਾਹ ਕੀਤਾ, ਉਹਦੀਆਂ ਕੋਈ ਅਸ਼ਲੀਲ ਵੀਡੀਓਜ਼ ਬਣਾ ਲਈਆਂ। ਤੇ ਉਸ ਤੋਂ ਬਾਅਦ ਉਹ ਜਦੋਂ ਕੁੜੀ ਅੱਕ ਗਈ, ਤੰਗ ਆ ਗਈ, ਤੇ ਉਹਨੇ ਇਹਦੀ ਸ਼ਿਕਾਇਤ ਕੀਤੀ। ਸ਼ਿਕਾਇਤ ਕਰਨ ਤੋਂ ਬਾਅਦ ਇਸ ਬੰਦੇ ਨੂੰ ਜਦੋਂ ਇਹ ਭੱਜਣ ਲੱਗਾ ਸੀ ਤੇ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ। ਇਹਦੇ ਸਣੇ 7 ਲੋਕਾਂ ਨੂੰ ਇਸ ਮਾਮਲੇ 'ਚ ਨਾਮਜ਼ਦ ਕੀਤਾ ਗਿਆ ਸੀ ਤੇ ਅਦਾਲਤ ਨੇ ਇਹ ਪਾਇਆ ਆਪਣੀ ਇਸ ਸਾਰੀ ਪ੍ਰਕਿਰਿਆ ਦੌਰਾਨ, ਸੁਣਵਾਈ ਦੇ ਦੌਰਾਨ, ਕਿ ਇਹ ਕੁੜੀ ਨੇ ਜਿਹੜੇ ਇਹ 'ਤੇ ਇਲਜ਼ਾਮ ਲਾਏ ਉਹ ਬਿਲਕੁਲ ਸੱਚ ਆ, ਜਿਸ ਤੋਂ ਬਾਅਦ ਅਦਾਲਤ ਨੇ ਇਹਨੂੰ ਦੋਸ਼ੀ ਕਰਾਰ ਦੇ ਦਿੱਤਾ ਤੇ ਇਹਨੂੰ ਨਾਲ ਹੀ ਉੱਥੇ ਮੋਹਾਲੀ ਅਦਾਲਤ 'ਚ ਪੇਸ਼ ਹੋਣਾ ਆਇਆ ਸੀ, ਇਹਦੀ ਅਰੈਸਟ ਪਾ ਲਈ ਗਈ। ਹਾਲਾਂਕਿ ਜਦੋਂ ਪਹਿਲਾਂ ਇਹਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਤੋਂ ਬਾਅਦ ਕੁਝ ਸਮੇਂ ਲਈ ਇਹਨੂੰ ਜ਼ਮਾਨਤ ਮਿਲ ਗਈ ਸੀ। ਤੁਸੀਂ ਥੋੜ੍ਹੇ ਦਿਨ ਪਹਿਲਾਂ ਇਹ ਪਾਦਰੀ ਜਿਹੜਾ ਬਜਿੰਦਰ ਸਿੰਘ ਹੈ, ਫਿਰ ਚਰਚਾ 'ਚ ਆਇਆ ਸੀ, ਕਿਉਂਕਿ ਕਪੂਰਥਲੇ ਦੀ ਇੱਕ ਕੁੜੀ ਦੇ ਨਾਲ ਵੀ ਇਹਨੇ ਜ਼ਬਰ ਜਨਾਹ ਤਾਂ ਨਹੀਂ ਕੀਤਾ, ਪਰ ਇਦਾਂ ਦੀਆਂ ਹੀ ਹਰਕਤਾਂ ਕੀਤੀਆਂ ਤੇ ਉਹਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਹਨੂੰ ਸਟਾਕਿੰਗ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਇਹਦੇ ਤੇ ਇੱਕ ਮਾਮਲਾ ਦਰਜ ਹੋਇਆ। ਫਿਰ ਇੱਕ ਵੀਡੀਓ ਇਹਦੀ ਇਸ ਬੰਦੇ ਦੀ ਹੋਰ ਕਾਫੀ ਚੱਲੀ, ਵਾਇਰਲ ਹੋਈ, ਜਿਹਦੇ ਵਿੱਚ ਇਹ ਆਪਣੀ ਇੱਕ ਮੁਲਾਜ਼ਮ ਨੂੰ ਕੁੱਟ ਰਿਹਾ ਹੁੰਦਾ ਆ, ਕਿਉਂਕਿ ਉਹ ਜਿਹੜੇ ਇਹ ਖੇਡਾਂ ਖੇਡਦਾ ਆ, ਲਾਈਵ ਪ੍ਰੋਗਰਾਮ ਕਰਦਾ ਆ, ਉਹਦੇ ਵਿੱਚ ਉਹ ਕੁੜੀ ਇਸ ਕਰਕੇ ਉਹਨੂੰ ਕੁੱਟ ਰਿਹਾ ਸੀ ਕਿਉਂਕਿ ਉਹ ਐਕਟਿੰਗ ਨਹੀਂ ਸੀ ਵਧੀਆ ਕਰਦੀ। ਸੋ ਇਸ ਕਰਕੇ ਉਹ ਵੀ ਇਹਦੇ ਤੇ ਪਰਚਾ ਦਰਜ ਹੋ ਗਿਆ ਮੋਹਾਲੀ ਦੇ ਵਿੱਚ। ਦੋ ਮਾਮਲੇ ਇਹ ਆ, ਇੱਕ ਪਹਿਲਾ ਆ। ਸੋ ਪਹਿਲੇ ਮਾਮਲੇ ਦੇ ਵਿੱਚ ਇਹਨੂੰ ਸਜ਼ਾ ਹੋ ਗਈ, ਅਗਲੇ ਮਾਮਲਿਆਂ ਦੇ ਵਿੱਚ ਪੈਂਡਿੰਗ ਆ, ਕਾਨੂੰਨ ਉਹਦੇ 'ਚ ਆਪਣੀ ਜਿਹੜੀ ਆ ਪ੍ਰਕਿਰਿਆ ਕਰੂਗਾ।
ਹਜੇ ਪੈਂਡਿੰਗ ਆ।
ਸੋ ਦੋਸ਼ੀ ਇਹਨੂੰ ਕਰਾਰ ਦੇ ਦਿੱਤਾ ਗਿਆ। ਸਜ਼ਾ ਦਾ ਇਹਦਾ ਫੈਸਲਾ ਪਹਿਲੀ ਤਰੀਕ ਨੂੰ ਹੋਊਗਾ, ਮਤਲਬ ਸੋਮਵਾਰ ਨੂੰ ਉਦਣ ਇਹਨੂੰ ਸਜ਼ਾ ਸੁਣਾਈ ਜਾਊਗੀ। ਵੱਡੀ ਗੱਲ, ਸਾਨੂੰ ਇਹ ਗੱਲ ਸਮਝਣ ਦੀ ਲੋੜ ਆ ਕਿ ਸਾਡੇ ਕੋਲ ਬਹੁਤ ਸਾਰੀਆਂ ਉਦਾਹਰਣਾਂ ਨੇ, ਚਾਹੇ ਡੇਰਾ ਸੱਚਾ ਸੌਦਾ ਦਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਹੋਵੇ ਤੇ ਚਾਹੇ ਆਸਾ ਰਾਮ ਹੋਵੇ ਜਾਂ ਇਦਾਂ ਦੇ ਜਿਹੜੇ ਸਾਧ ਨੇ ਜਾਂ ਇਦਾਂ ਦੇ ਜਿਹੜੇ ਡੇਰਾ ਸੰਚਾਲਕ ਨੇ, ਇਹਨਾਂ ਦੀ ਇੱਕ ਲੰਬੀ ਲਿਸਟ ਆ ਜਿੱਥੇ ਲੋਕਾਂ ਦੀ ਅਣਭੋਲਤਾ ਦਾ ਇਹ ਲੋਕ ਸ਼ਾਤਰ ਲੋਕ ਜਿਹੜੇ ਨੇ ਉਹ ਫਾਇਦਾ ਚੁੱਕਦੇ ਨੇ ਤੇ ਉਹਨਾਂ ਨੂੰ ਸਿਰਫ ਆਰਥਿਕ ਤੌਰ ਤੇ ਹੀ ਨਹੀਂ ਲੁੱਟ ਰਹੇ, ਉਹਨਾਂ ਨੂੰ ਮਾਨਸਿਕ ਤੇ ਉਹਨਾਂ ਦੀ ਸਰੀਰਕ ਲੁੱਟ ਵੀ ਕਰ ਰਹੇ ਨੇ।
ਫਾਇਦਾ ਚੁੱਕਦੇ ਨੇ।
ਸੋ ਇਹਨਾਂ ਨੂੰ ਲੈ ਕੇ ਸਾਡੇ ਕਾਨੂੰਨ ਦੇ ਵਿੱਚ ਵੀ ਕੋਈ ਨਿਯਮ ਨਹੀਂ ਹੈਗੇ।
ਨਹੀਂ ਬਣਿਆ ਹਜੇ ਤੱਕ।
ਧਾਰਮਿਕ ਆਜ਼ਾਦੀ ਦੇ ਨਾਂ ਹੇਠ ਸਾਧ ਬਾਬੇ ਲੋਕਾਂ ਨੂੰ ਪੂਰੀ ਤਰ੍ਹਾਂ ਲੁੱਟ ਰਹੇ ਨੇ ਤੇ ਚਾਹੀਦਾ ਤਾਂ ਇਹ ਆ ਵੀ ਜਿਹੜਾ ਸੰਸਥਾਗਤ ਧਰਮ ਆ ਉਹ ਲੋਕਾਂ ਵਿੱਚ ਚੇਤਨਾ ਦਾ ਪਸਾਰਾ ਕਰੇ ਜਾਂ ਜਿਹੜੇ ਹੋਰ ਸੁਚੇਤ ਤੇ ਜਾਗਰੂਕ ਲੋਕ ਨੇ ਉਹ ਲੋਕਾਂ ਨੂੰ ਇਹ ਇੱਕ ਵਿਗਿਆਨਕ ਦ੍ਰਿਸ਼ਟੀਕੋਣ ਦੇਣ ਵੀ ਭਾਈ ਜੀਉਣ ਦਾ ਢੰਗ ਇਹ ਦਰੁਸਤ ਨਹੀਂ ਹੈ ਵੀ ਤੁਸੀਂ ਆਪਣੀ ਨਿਰਭਰਤਾ ਜਿਹੜੀ ਆ ਇਦਾਂ ਦੇ ਲੋਕਾਂ ਕੋਲ ਤੇ ਸੁੱਟ ਦਿਓ, ਆਪਣੀ ਜੀਵਨ ਦੀ ਡੋਰ ਇਦਾਂ ਦੇ ਲੋਕਾਂ ਦੇ ਹੱਥ ਫੜਾ ਦਿਓ।
ਹੋਣਾ ਤਾਂ ਇਹ ਚਾਹੀਦਾ ਵੀ ਸਾਡੇ ਜਿਹੜੇ ਸਕੂਲੀ ਸਿੱਖਿਆ ਜਾਂ ਉੱਚ ਸਿੱਖਿਆ, ਉਹਦੇ ਵਿੱਚ ਇੱਦਾਂ ਦੀ ਪੜ੍ਹਾਈ ਹੋਣੀ ਚਾਹੀਦੀ ਆ ਜਿਹੜੀ ਲੋਕਾਂ ਨੂੰ ਇਹ ਨਿਰਖ ਪਰਖ ਕਰਨ ਦਾ ਮਾਦਾ ਦੇਵੇ, ਤਰਕ ਪੈਦਾ ਕਰੇ, ਨਿਰਖ ਪਰਖ ਦਾ ਉਹਨਾਂ ਨੂੰ ਇੱਕ ਬਲ ਬਖਸ਼ੇ, ਜਿਹਦੇ ਨਾਲ ਉਹ ਇੱਦਾਂ ਦੇ ਲੋਕਾਂ ਦੇ ਝਾਂਸੇ ਦੇ ਵਿੱਚ ਆਉਣ ਤੋਂ ਬਚ ਸਕਣ।
ਉਹਨਾਂ ਦੇ ਵਿੱਚ ਇੱਕ ਤਰਕ ਪੈਦਾ ਕਰੇ, ਹੂੰ ਹੂੰ
ਪਰ ਕਿਉਂਕਿ ਜ਼ਮੀਨੀ ਪੱਧਰ 'ਤੇ ਪਾੜਾ ਬਹੁਤ ਜ਼ਿਆਦਾ, ਅਮੀਰ ਗਰੀਬ ਦਾ ਪਾੜਾ ਬਹੁਤ ਜ਼ਿਆਦਾ, ਬੰਦਾ ਜਿਹੜਾ ਨਿਮਨ ਤਬਕੇ ਦਾ ਬੰਦਾ ਆ ਉਹ ਬਹੁਤ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਘਿਰਿਆ ਹੋਇਆ ਅਤੇ ਉਹਦੇ ਕੋਲ ਕੋਈ ਹੱਲ ਨਹੀਂ ਹੈਗਾ, ਅਤੇ ਉਹਦੀਆਂ ਮੁਸ਼ਕਲ, ਉਹ ਆਪਣੀਆਂ ਮੁਸ਼ਕਲਾਂ ਤੋਂ ਖਲਾਸੀ ਪਾਉਣਾ ਚਾਹੁੰਦਾ ਹੁੰਦਾ, ਤੇ ਉਹ ਖਲਾਸੀ ਦੇ ਚੱਕਰ ਦੇ ਵਿੱਚ ਉਹ ਇੱਦਾਂ ਦੇ ਲੋਕਾਂ ਦੇ ਝਾਂਸੇ ਦੇ ਵਿੱਚ ਜਾ ਫਸਦਾ ਆ, ਅਤੇ ਇਹ ਜਿਹੜੇ ਸ਼ਾਤਰ ਲੋਕ ਨੇ ਉਹਨਾਂ ਨੂੰ ਇਹ ਫਿਰ ਲੁੱਟਦੇ ਨੇ।
ਹੂੰ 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 ਤੇ ਉਹ ਵਿਸ਼ਵਾਸ ਕਰਦਾ ਕਰਦਾ ਅੰਧ ਵਿਸ਼ਵਾਸ ਵਿੱਚ ਚਲਿਆ ਜਾਂਦਾ। ਹੂੰ ਹੂੰ ਹੂੰ
ਜਿਵੇਂ ਜਿਹੜੇ ਵਿਕਸਿਤ ਮੁਲਕ ਨੇ, ਯੂਰਪ ਨੇ, ਕੈਨੇਡਾ, ਅਮਰੀਕਾ, ਜਾਂ ਹਾਲਾਂਕਿ ਉੱਥੇ ਵੀ ਆਪਣੇ ਇੱਦਾਂ ਦੇ ਜਿਹੜੇ ਸਾਧ ਲੋਕ ਨੇ ਪੈਰ ਪਸਾਰਦੇ ਨੇ, ਇਹ ਕਾਫੀ ਪ੍ਰਚਾਰ ਪ੍ਰਸਾਰ ਵੀ ਕਰਨ ਜਾਂਦੇ ਨੇ ਉੱਥੇ, ਪਰ ਉਹਨਾਂ ਦੇ ਕੁਛ ਨਿਯਮ ਨੇ।
ਹੂੰ ਹੂੰ ਹੂੰ
ਉਹ ਉੱਥੇ ਇੱਦਾਂ ਦੀਆਂ ਹਰਕਤਾਂ ਕਰਨ ਵਾਲਿਆਂ ਨੂੰ ਇੰਨੀ ਖੁੱਲ੍ਹ ਨਹੀਂ ਹੈਗੀ ਜਿੰਨੀ ਸਾਡੇ ਇੱਥੇ ਮੁਲਕ ਹੈਗੀ ਹੈ।
ਸਾਡੇ ਮੁਲਕ ਦੇ ਵਿੱਚ ਆ। ਹੂੰ
ਸੋ ਇਹਨਾਂ ਦੀ ਜਿਹੜੀ ਖੁੱਲ੍ਹ ਆ ਉਹਨੂੰ ਸਰਕਾਰਾਂ ਦੇ ਪੱਧਰ 'ਤੇ ਜਾਂ ਕਾਨੂੰਨ ਦੇ ਪੱਧਰ 'ਤੇ ਰੋਕਣ ਦੀ ਲੋੜ ਆ ਤਾਂ ਕਿ ਇਹ ਭੋਲੇ ਭਾਲੇ ਲੋਕਾਂ ਨੂੰ ਨਾ ਲੁੱਟ ਸਕਣ।
ਹੂੰ ਗੱਲ ਇਹ ਆ ਅਰੁਣਦੀਪ ਜੀ, ਜਦੋਂ ਤੋਂ ਇਹੋ ਜਿਹੀਆਂ ਹੁਣ ਖਬਰਾਂ ਸਾਹਮਣੇ ਆਉਣ ਲੱਗ ਗਈਆਂ, ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਵਿਸ਼ੇਸ਼ ਸੰਸਥਾ ਜਾਂ ਧਰਮ ਦੀ ਗੱਲ ਨਹੀਂ ਇੱਥੇ ਕਰਦੇ, ਆਪਾਂ ਮਿਸਾਲ ਦੇ ਤੌਰ ਤੇ ਗੱਲ ਕਰਦੇ ਆ ਕਿ ਜਿਵੇਂ ਦੀਆਂ ਉਦਾਹਰਨਾਂ ਸਾਡੇ ਕੋਲ ਸਾਹਮਣੇ ਆਉਂਦੀਆਂ ਕਿ ਫਲਾਣੀ ਥਾਂ ਦੇ ਉੱਤੇ ਡੇਰਾਵਾਦ ਆ ਜਾਂ ਫਲਾਣੀ ਥਾਂ ਦੇ ਉੱਤੇ ਹੈ ਨਾ ਉੱਥੇ ਇੱਕ ਔਰਤ ਦੇ ਨਾਲ ਹੋਇਆ, ਫਿਰ ਮਾਮਲੇ ਸਾਹਮਣੇ ਆਉਣ ਲੱਗ ਗਏ, ਫਿਰ ਪਰਚੇ ਹੋਏ ਨੇ, ਬਹੁਤ ਸਾਰੀ ਗ੍ਰਿਫਤਾਰੀਆਂ ਹੋਈਆਂ, ਫਿਰ ਸਜ਼ਾਵਾਂ ਵੀ ਹੋਈਆਂ ਆ। ਪਰ ਜਦੋਂ ਇੱਦਾਂ ਦੀਆਂ ਚੀਜ਼ਾਂ ਸਾਹਮਣੇ ਆਉਣ ਲੱਗ ਜਾਂਦੀਆਂ ਹੁੰਦੀਆਂ ਤਾਂ ਸਾਨੂੰ ਆਪਣੇ ਆਪ ਦੇ ਵਿੱਚ ਉਸ ਵੇਲੇ ਸੁਚੇਤ ਹੋਣ ਦੀ ਲੋੜ ਆ ਕਿ ਜੇ ਇਹ ਕੁਝ ਹੋ ਰਿਹਾ ਤਾਂ ਅਸੀਂ ਕਿਸੇ ਦੇ ਉੱਤੇ ਵਿਸ਼ਵਾਸ ਕਰਨ ਤੋਂ ਪਹਿਲਾਂ 20 ਵਾਰ ਸੋਚੀਏ ਕਿ ਕੀ ਇਹ ਜੋ ਗੱਲ ਕਹਿ ਰਿਹਾ ਉਹ ਸੱਚੀ ਹੈ ਕਿ ਨਹੀਂ ਹੈ।
ਜੀ ਬਿਲਕੁਲ।
ਵਿਸ਼ਵਾਸ ਤੇ ਅੰਧ ਵਿਸ਼ਵਾਸ ਦੇ ਵਿਚਕਾਰ ਦੇ ਫਾਸਲੇ ਨੂੰ ਮਿਟਾਈਏ ਤੇ ਉਹ ਮਿਟੂਗਾ ਤਾਂ ਹੀ ਜੇ ਅਸੀਂ ਆਪਣੇ ਦਿਮਾਗ ਨਾਲ ਸੋਚਾਂਗੇ, ਅਸੀਂ ਤਰਕ ਨਾਲ ਸੋਚਾਂਗੇ। ਇਹ ਤਾਂ ਨਹੀਂ ਹੈਗਾ ਕਿ ਇੱਦਾਂ ਦੀਆਂ ਖਬਰਾਂ ਕੋਈ ਪਹਿਲੀ ਵਾਰ ਆ ਰਹੀਆਂ, ਬਹੁਤ ਸਾਲਾਂ ਤੋਂ ਆ ਰਹੀਆਂ। ਬਾਕੀ ਗੱਲ ਇਹ ਆ ਕਿ ਜਿੱਥੇ ਗੱਲ ਵਿਦੇਸ਼ਾਂ ਦੀ ਆਪਾਂ ਕਰਦੇ ਪਏ ਹਾਂ, ਵਿਦੇਸ਼ਾਂ ਦੇ ਵਿੱਚ ਭਵਿੱਖ ਦੇ ਲਈ ਜੋ ਸੋਚਿਆ ਜਾਂਦਾ ਆ ਉਹ ਵਿਗਿਆਨਕ ਹੁੰਦਾ ਆ ਕਿ ਅਸੀਂ ਦੇਸ਼ ਦੀ ਤਰੱਕੀ ਦੇ ਲਈ ਕੀ ਕਰਨਾ, ਅਸੀਂ ਚੰਦਰਮਾ ਤੱਕ ਕਿੱਦਾਂ ਜਾਣਾ, ਜਾਂ ਅਸੀਂ ਉੱਥੇ ਕੀ ਡਿਵੈਲਪ ਕਰ ਦੇਣਾ, ਜਾਂ ਅਸੀਂ ਕਿਹੋ ਜਿਹੀਆਂ ਸੜਕਾਂ ਬਣਾ ਲੈਣੀਆਂ। ਪਰ ਸਾਡੇ ਮੁਲਕ ਦੀ ਤਰਾਸਦੀ ਆ ਕਿ ਅਸੀਂ ਇਹ ਦੇਖਦੇ ਹਾਂ ਕਿ ਕਿਹੜੇ ਡੇਰੇ 'ਚ ਜਾਈਏ ਜਿੱਥੇ ਸਾਡੀ ਸਮੱਸਿਆ ਦਾ ਹੱਲ ਹੋਵੇ।
ਬਿਲਕੁਲ ਬਿਲਕੁਲ। ਹਾਂ, ਸਾਡਾ ਬਹੁਤ ਕੁਛ ਡੇਰਿਆਂ ਤੋਂ ਚੱਲਦਾ ਆ, ਆਪਰੇਟ ਹੁੰਦਾ।
ਹੂੰ
ਸਾਡੇ ਲੀਡਰ, ਸਾਡੇ ਮੰਤਰੀ, ਸਾਡੇ ਸੰਤਰੀ, ਸਾਡੇ ਬਿਊਰੋਕਰੈਟ, ਸਾਡੇ ਜਿਹੜੇ ਸਮਾਜ ਦੇ ਜਿੰਨੇ ਪ੍ਰਬੁੱਧ ਲੋਕ ਨੇ ਉਹ ਸਾਰੇ ਇਹਨਾਂ ਦੇ ਕੋਲ ਜਾਂਦੇ ਨੇ, ਇਹਨਾਂ ਨੂੰ ਨਤਮਸਤਕ ਹੁੰਦੇ ਨੇ।
ਹੂੰ ਹੂੰ
ਤਾਂ ਤਾਂ ਕਿ ਉੱਥੋਂ ਇਹਨਾਂ ਨੂੰ ਜਿਹੜਾ ਵੋਟਾਂ ਮਿਲ ਸਕਣ।
ਵੋਟਾਂ ਮਿਲ ਸਕਣ। ਹੂੰ
ਸੋ ਉਹ ਵੋਟਾਂ ਦੇ ਲਾਲਚ 'ਚ ਇਹਨਾਂ ਨੂੰ ਜਾਂਦੇ ਨੇ। ਲੋਕਾਂ 'ਤੇ ਇਹਨਾਂ ਗੱਲਾਂ ਦਾ ਪ੍ਰਭਾਵ ਬੜਾ ਪੈਂਦਾ ਆ। ਲੋਕ ਸੋਚਦੇ ਵੀ ਫਲਾਣਾ ਲੀਡਰ ਇੱਥੇ ਆਇਆ, ਧਮਕਾਣਾ ਲੀਡਰ ਇੱਥੇ ਆਇਆ, ਫਲਾਣਾ ਅਫਸਰ ਇੱਥੇ ਆਉਂਦਾ, ਉਹ ਵੱਡਾ ਪੁਲਿਸ ਵਾਲਾ ਬੰਦਾ ਇੱਥੇ ਆਉਂਦਾ, ਇੱਥੇ ਫਲਾਣਾ ਗਾਇਕ ਆਉਂਦਾ, ਫਲਾਣਾ ਐਕਟਰ ਆਉਂਦਾ ਆ।
ਹੂੰ ਹੂੰ ਹੂੰ
ਸੋ ਉਹ ਉਹਦੇ ਪ੍ਰਭਾਵ ਹੇਠ ਇਹ ਲੋਕ ਉਹਨਾਂ ਦੇ ਝਾਂਸੇ ਦੇ ਵਿੱਚ ਵੀ ਜਾਂਦੇ ਰਹਿੰਦੇ। ਮੁਸ਼ਕਲਾਂ ਦੇ ਜੀਵਨ ਤਾਂ ਵੈਸੇ ਹੀ ਬਹੁਤ ਔਖਾ ਆ, ਤੇ ਉੱਪਰੋਂ ਜਿਹੜੇ ਇਸ ਪ੍ਰਬੰਧ ਦੇ ਵਿੱਚ ਦੋ ਟੁੱਕ ਦੀ ਰੋਟੀ ਤੋਂ ਵੀ ਬੰਦਾ ਆਵਾਜ਼ ਆ ਰਿਹਾ।
ਹੂੰ ਹੂੰ
ਸੋ ਉਸ ਚੱਕਰ ਦੇ ਵਿੱਚ ਲੋਕ ਆਪਣੀਆਂ ਮੁਸ਼ਕਲਾਂ ਤੋਂ ਨਿਜਾਤ ਪਾਉਣ ਦੇ ਲਈ ਇਹਨਾਂ ਦੇ ਚੱਕਰ 'ਚ ਜਾ ਫਸਦੇ ਨੇ, ਜਿੱਥੋਂ ਨਿਕਲਣਾ ਬਹੁਤ ਮੁੜ ਕੇ ਔਖਾ ਹੋ ਜਾਂਦਾ ਹੈ।
ਹੂੰ ਔਖਾ ਆ। ਪਰ ਸਾਡੇ ਲੀਡਰਾਂ ਨੂੰ ਵੀ ਇਹ ਚਾਹੀਦਾ ਆ ਕਿ ਜਿੱਥੇ ਤੁਸੀਂ ਨਤਮਸਤਕ ਹੋ ਰਹੇ ਹੋ ਤੇ ਮੁੜ ਕੇ 10 ਸਾਲ ਬਾਅਦ ਜਦੋਂ ਉਸ ਦੀ ਕੋਈ ਖਬਰ ਨਸ਼ਰ ਹੁੰਦੀ ਆ ਤੇ ਉੱਥੇ ਗ੍ਰਿਫਤਾਰੀ ਹੁੰਦੀ ਆ, ਤੇ ਫਿਰ ਉਦੋਂ ਉਹ ਆਪਣੀਆਂ ਫੋਟੋਆਂ ਤੇ ਵੀਡੀਓ ਲੁਕਾਉਂਦੇ ਫਿਰਦੇ ਹੁੰਦੇ ਆ।
ਹਾਂ ਬਿਲਕੁਲ, ਇਹ ਲੀਡਰਾਂ ਦਾ ਤਾਂ ਸੁਭਾਅ ਆ ਵੀ ਮੌਕਾ ਪ੍ਰਸਤੀ ਹੈ ਨਾ, ਉਹ ਕਿਸੇ ਚੀਜ਼ 'ਤੇ ਸਟੈਂਡ ਥੋੜ੍ਹਾ ਕਰਦੇ ਆ, ਉਹ ਬਾਅਦ ਵਿੱਚ ਮੁੱਕਰ ਜਾਂਦੇ ਆ। ਹੁਣ ਆਸਾਰਾਮ ਦੇ ਨਾਲ ਮੋਦੀ ਦੀਆਂ ਫੋਟੋਆਂ ਬਹੁਤ ਨੇ, ਮੋਦੀ ਉਹਨੂੰ ਮੱਥਾ ਟੇਕਦਾ, ਆਸਾਰਾਮ ਨੱਚਦਾ ਆ, ਪੈਰੀ ਹੱਥ ਲਾਉਂਦੇ ਨੇ, ਲਾਲ ਕ੍ਰਿਸ਼ਨ ਅਡਵਾਨੀ ਜਾਂਦਾ।
ਪੈਰੀ ਹੱਥ ਲਾਉਂਦੇ ਆ
ਸੋ ਇਹ ਬਲਾਤਕਾਰੀਆਂ ਤੋਂ ਬਚਣ ਲੋੜ ਆ ਜੀ।
ਦੀ ਲੋੜ ਹੈਗੀ ਆ। ਬਿਲਕੁਲ ਜੀ। ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਅਗਲੀ ਖਬਰ ਥੋੜੀ ਜਿਹੀ ਦਵੰਦ ਕੱਲ ਦਾ ਜਿਹੜਾ ਸਵੇਰ ਦਾ ਪੈਦਾ ਕਰਕੇ ਬੈਠੀ ਹੋਈ ਆ। ਕਹਿੰਦੇ ਜਗਜੀਤ ਸਿੰਘ ਡੱਲੇਵਾਲ ਹੋਣਾ ਨੇ ਆਪਣਾ ਮਰਨ ਵਰਤ ਤੋੜਤਾ। ਇਹ ਕਹਿੰਦੀ ਆ ਸਰਕਾਰ। ਕਿਸਾਨ ਕਹਿੰਦੇ ਆ ਨਹੀਂ ਜੀ, ਉਹਨਾਂ ਨੇ ਮਰਨ ਵਰਤ ਹਜੇ ਵੀ ਜਾਰੀ ਆ ਤੇ ਉਹਨਾਂ ਨੇ ਨਹੀਂ ਤੋੜਿਆ। ਖਬਰ ਸਿਰਫ ਇਹ ਆਈ ਆ ਕਿ ਉਹਨਾਂ ਨੇ ਪਾਣੀ ਪੀਤਾ ਆ। ਤੁਸੀਂ ਕਿਵੇਂ ਦੇਖੋਗੇ ਇਹਨੂੰ?
ਦੇਖੋ, ਜਿਹੜੀਆਂ ਖਬਰਾਂ ਆ ਰਹੀਆਂ ਨੇ, ਜਿਵੇਂ ਤੁਸੀਂ ਦੱਸਿਆ ਹੀ ਆ, ਸਰਕਾਰ ਨੇ, ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਿੱਤਾ ਆ।
ਹੂੰ
AG Punjab, advocate general Punjab Gurminder Singh ਹੋਰਾਂ ਨੇ ਪੇਸ਼ ਹੋ ਕੇ ਅਦਾਲਤ ਨੂੰ ਦੱਸਿਆ, ਡਬਲ ਬੈਂਚ ਨੂੰ, ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੋੜ ਦਿੱਤਾ ਆ ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਖਾਤਰ।
ਹੂੰ ਹੂੰ
ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਕਿਹਾ ਵੀ ਉਹ ਸੱਚੇ ਲੀਡਰ ਨੇ, ਵਧੀਆ ਇਨਸਾਨ ਨੇ, ਉਹਨਾਂ ਨੇ ਲੋਕ ਹਿੱਤਾਂ ਦੇ ਲਈ ਚੰਗਾ ਕੰਮ ਕੀਤਾ, ਉਹਨਾਂ ਦਾ ਜਿਹੜਾ ਅੰਦੋਲਨ ਹੈ ਸਿਆਸਤ ਤੋਂ ਪ੍ਰੇਰਿਤ ਨਹੀਂ ਆ।
ਹੂੰ
ਸੋ ਉਹ ਇਸ ਗੱਲ ਨੂੰ ਸੁਪਰੀਮ ਕੋਰਟ ਨੇ ਅਸੈਪਟ ਕੀਤਾ।
ਹੂੰ
ਤੇ ਇਸ ਦੌਰਾਨ ਜਦੋਂ ਪੰਧੇਰ ਹੋਰਾਂ ਨੂੰ ਛੱਡ ਦਿੱਤਾ ਗਿਆ, ਕੱਲ੍ਹ ਸਵੇਰੇ 3 ਵਜੇ ਦੇ ਲਗਭਗ ਪੰਧੇਰ ਹੋਰਾਂ ਨੂੰ ਛੱਡਿਆ, ਉਸ ਤੋਂ ਬਾਅਦ ਸਿੱਧਾ ਉਹ ਬਹਾਦਰਗੜ੍ਹ ਪਹੁੰਚੇ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ।
ਹੂੰ
ਇਸ ਦੌਰਾਨ ਡੱਲੇਵਾਲ ਸਾਹਿਬ ਨੇ ਜਿੱਦਣ ਉੱਦਣ ਸਾਰਿਆਂ ਨੂੰ ਅਰੈਸਟ ਕੀਤਾ ਗਿਆ, ਡੱਲੇਵਾਲ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਵੀ ਜਿੰਨੀ ਦੇਰ ਤੱਕ ਉਹਨਾਂ ਦੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਉਹ ਪਾਣੀ ਵੀ ਨਹੀਂ ਪੀਣਗੇ।
ਜੀ। ਹੂੰ ਹੂੰ
ਸੋ ਇਸ ਤੋਂ ਬਾਅਦ ਜਦੋਂ ਸਾਥੀਆਂ ਨੂੰ ਰਿਹਾ ਕਰ ਦਿੱਤਾ ਤੇ ਉਹਨਾਂ ਨੇ ਪਾਣੀ ਪੀ ਲਿਆ।
ਹੂੰ ਹੂੰ
ਪਾਣੀ ਪਿਲਾਉਣ ਵਾਲਿਆਂ ਦੇ ਵਿੱਚ ਸਾਬਕਾ ਜਿਹੜੇ ਬਿਊਰੋਕਰੈਟ ਨੇ ਜਾਂ ਸਾਬਕਾ ਜਿਹੜੇ ਪੁਲਿਸ ਅਧਿਕਾਰੀ ਨੇ, ਉਹ ਉੱਥੇ ਮੌਕੇ 'ਤੇ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਪਾਣੀ ਪਿਲਾਇਆ, ਜਿਨ੍ਹਾਂ 'ਚ ਨਰਿੰਦਰ ਭਾਰਗਵ, ਜਸਕਰਨ ਸਿੰਘ ਵਗੈਰਾ ਇਹ ਸਾਰੇ ਸੀਗੇ।
ਹੂੰ
ਸੋ ਇਹ ਇਸ ਗੱਲ ਨੂੰ ਲੈ ਕੇ ਕਾਫੀ ਚੱਲ ਰਿਹਾ ਆ ਕਿ ਡੱਲੇਵਾਲ ਸਾਹਿਬ ਨੇ ਵਰਤ ਤੋੜਤਾ ਆ, ਤੇ ਦੂਜੇ ਪਾਸੇ ਕਿਸਾਨ ਕਹਿੰਦੇ ਡੱਲੇਵਾਲ ਸਾਹਿਬ ਨੇ ਵਰਤ ਨਹੀਂ ਤੋੜਿਆ, ਸਿਰਫ ਪਾਣੀ ਪੀਤਾ। ਸੋ ਇਹ ਗੱਲ ਠੀਕ ਹੈ ਵੀ ਡੱਲੇਵਾਲ ਸਾਹਿਬ ਨੇ ਸਿਰਫ ਪਾਣੀ ਪੀਤਾ, ਵਰਤ ਨਹੀਂ ਤੋੜਿਆ। ਹੁਣ ਸੋਸ਼ਲ ਮੀਡੀਆ ਤੇ ਦੋ ਤਰ੍ਹਾਂ ਦੀਆਂ ਗੱਲਾਂ ਬੜੇ ਵੱਡੇ ਪੱਧਰ ਤੇ ਚੱਲ ਰਹੀਆਂ। ਹੁਣ ਜਦੋਂ ਇੱਕ ਸਵਾ ਸਾਲ ਦਾ ਜਿਹੜਾ ਅੰਦੋਲਨ ਦਾ ਨਿਚੋੜ ਪੇਸ਼ ਕੀਤਾ ਜਾ ਰਿਹਾ ਵੀ ਇਸ ਸਾਲ ਸਵਾ ਸਾਲ ਦੇ ਵਿੱਚ ਹੋਇਆ ਕੀ ਆ, ਜਿਹੜੇ ਤਾਂ ਡੱਲੇਵਾਲ ਸਾਹਿਬ ਦੇ ਸਮਰਥਕ ਨੇ ਉਹ ਤਾਂ ਇਹ ਕਹਿ ਰਹੇ ਨੇ ਵੀ ਡੱਲੇਵਾਲ ਸਾਹਿਬ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਆ, ਵੀ ਡੱਲੇਵਾਲ ਸਾਹਿਬ ਨੇ ਦੇਸ਼ ਦੁਨੀਆ ਦੇ ਜਿਹੜੇ ਕਿਸਾਨ ਨੇ ਉਹਨਾਂ ਦੇ ਹੱਕ 'ਚ ਹਾ ਦਾ ਨਾਰਾ ਮਾਰਿਆ। ਇਹ ਉਹ ਇਕੱਲਾ ਸਿਰਫ ਪੰਜਾਬ ਦੇ ਲੀਡਰ ਨਹੀਂ, ਉਹਨਾਂ ਨੇ ਦੇਸ਼ ਦੇ ਲੋਕਾਂ ਦੇ ਲਈ ਵੀ ਆਵਾਜ਼ ਚੁੱਕੀ ਆ ਵੀ ਕਿਸਾਨੀ ਨੂੰ, ਜੇ ਡੁੱਬਦੀ ਕਿਸਾਨੀ ਨੂੰ ਬਚਾਉਣਾ ਆ ਤਾਂ ਉਹਦੇ ਲਈ ਉਹਨਾਂ ਨੇ ਆਪਣਾ ਜੀਵਨ ਦਾਅ ਤੇ ਲਾਤਾ। ਇੱਦਾਂ ਦੀਆਂ ਗੱਲਾਂ ਕੁਛ ਆ ਰਹੀਆਂ ਨੇ। ਦੂਜੇ ਪਾਸੇ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਨੇ ਇੱਕ ਅਸਲ ਕਿਸਾਨੀ ਅੰਦੋਲਨਾਂ ਦਾ ਰਾਹ ਰੋਕ ਦਿੱਤਾ ਆ, ਡੱਲੇਵਾਲ ਸਾਹਿਬ ਨੇ ਕਿਸਾਨੀ ਅੰਦੋਲਨਾਂ ਦਾ, ਆਉਣ ਵਾਲੇ ਭਵਿੱਖੀ ਕਿਸਾਨੀ ਅੰਦੋਲਨਾਂ ਦਾ ਭੱਠਾ ਬਿਠਾ ਕੇ ਰੱਖਤਾ ਆ। ਇਹਨਾਂ ਨੇ ਜਿਹੜੇ ਕਿਸਾਨ ਵੱਡੇ ਅੰਦੋਲਨ, ਕਿਸਾਨ ਅੰਦੋਲਨ ਹੋ ਸਕਦੇ ਸੀ, ਉਹਨਾਂ ਦੀ ਫੂਕ ਕੱਢਤੀ ਆ, ਕਿਉਂਕਿ ਅਸਲੀ ਲੜਾਈ ਤੇ ਅਸਲੀ ਮੁੱਦੇ ਹਾਲੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੇ। ਚੁਣੌਤੀਆਂ ਜ਼ਿਆਦਾ ਵੱਡੀਆਂ ਨੇ। ਇਹਨਾਂ ਨੇ ਕੀ ਕੀਤਾ ਵੀ ਆ ਜਿਹੜਾ ਗੈਰ ਜ਼ਰੂਰੀ ਮੁੱਦਿਆਂ ਤੇ ਅੰਦੋਲਨ ਕਰਕੇ ਜਿਹੜੇ ਅਸਲੀ ਮੁੱਦਿਆਂ ਤੋਂ ਉਹ ਸਾਰੇ ਓਹਲੇ ਚਲੇ ਗਏ ਆ। ਸੋ ਇਹ ਦੋ ਤਰ੍ਹਾਂ ਦਾ ਨੈਰੇਟਿਵ ਚੱਲਦਾ ਤੇ ਬਹੁਤ ਸਾਰੇ ਮਸਲਿਆਂ ਨੂੰ ਲੈ ਕੇ ਬੁੱਧੀਜੀਵੀ ਜਿਹੜੇ ਨੇ ਜਾਂ ਕਿਸਾਨ ਚਿੰਤਕ ਨੇ, ਕਿਸਾਨ ਅਰਥ ਸ਼ਾਸਤਰੀ ਨੇ, ਉਹ ਡੱਲੇਵਾਲ ਸਾਹਿਬ ਦੇ ਅੰਦੋਲਨ ਨਾਲ ਕੋਈ ਬਹੁਤੇ ਸਹਿਮਤ ਨਹੀਂ ਸੀ। ਪੰਧੇਰ ਸਾਹਿਬ ਨੂੰ ਲੈ ਕੇ ਤਾਂ ਉਹਨਾਂ ਦੇ ਕਿੰਤੂ ਪਰੰਤੂ, ਮਤਲਬ ਨਾ ਸਿਰਫ ਸੰਯੁਕਤ ਕਿਸਾਨ ਮੋਰਚਾ ਬਲਕਿ ਬਾਕੀ ਸੰਸਥਾਵਾਂ ਦੇ ਵਿੱਚ ਵੀ ਪੰਧੇਰ ਸਾਹਿਬ ਦੇ ਜਿਹੜਾ ਓਵਰਆਲ ਕਿਰਦਾਰ ਆ ਉਹਨੂੰ ਲੈ ਕੇ ਕਿੰਤੂ ਪਰੰਤੂ ਹੈਗਾ ਹੀ ਆ, ਕਿਉਂਕਿ ਡੱਲੇਵਾਲ ਸਾਹਿਬ ਦੇ ਕਿਰਦਾਰ ਨੂੰ ਲੈ ਕੇ ਇਦਾਂ ਦਾ ਕੁਝ ਨਹੀਂ ਆ, ਪੰਧੇਰ ਸਾਹਿਬ ਦੇ ਕਿਰਦਾਰ ਨੂੰ ਲੈ ਕੇ ਹੈਗਾ ਕਿ ਉਹਨਾਂ ਦੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ ਕਿ ਇਹ ਏਜੰਸੀਆਂ ਨੂੰ ਮਿਲੇ ਹੋਏ ਸਿਆਸੀ ਲੀਡਰ ਵੀ ਕਹਿੰਦੇ ਨੇ ਕਿ ਇਹ ਇਹਨਾਂ ਦੀ ਏਜੰਸੀਆਂ ਨਾਲ ਮਿਲੀ ਭੁਗਤ ਆ ਜਾਂ ਹੋਰ ਇਦਾਂ ਦੀਆਂ ਗੱਲਾਂ ਵੀ ਬਹੁਤ ਸਾਰੀਆਂ ਚੱਲਦੀਆਂ ਨੇ। ਪਰ ਅਸੀਂ ਇਸ ਗੱਲ ਦਾ ਕੋਈ ਦਾਅਵਾ ਨਹੀਂ ਕਰਦੇ, ਕੋਈ ਪੁਸ਼ਟੀ ਨਹੀਂ ਕਰਦੇ ਵੀ ਉਹਨਾਂ ਦਾ ਕੀ ਆ, ਪਰ ਸਾਡਾ ਇਹਦੇ ਵਿੱਚ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਜਾਂ ਜੋ ਅਖਬਾਰਾਂ ਕਹਿ ਰਹੀਆਂ, ਅਸੀਂ ਤਾਂ ਉਹਦੀ ਉਸੇ ਰੂਪ 'ਚ ਪੇਸ਼ਕਾਰੀ ਕਰ ਰਹੇ ਹਾਂ। ਤੇ ਦੇਖਣ ਵਾਲੀ ਗੱਲ ਇਹ ਆ ਕਿ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਸ ਹਫ਼ਤੇ ਦੇ ਵਿੱਚ ਜੋ ਹੋਣਾ ਸੀ ਉਹ ਹੋ ਗਿਆ ਕਿਸਾਨੀ ਅੰਦੋਲਨ ਨੂੰ ਲੈ ਕੇ, ਹੁਣ ਭਵਿੱਖ ਕੀ ਰਹੂਗਾ?
ਖਬਰ ਸੁਣ ਕੇ ਹਾਸਾ ਤਾਂ ਆਉਂਦਾ ਹੀ ਆਉਂਦਾ, ਪਰ ਹੈਰਾਨੀ ਤੇ ਦੁੱਖ ਸਭ ਤੋਂ ਜ਼ਿਆਦਾ ਆ।
ਜੀ।
ਖਬਰ ਕੁਛ ਇਸ ਤਰ੍ਹਾਂ ਆਈ ਸੀ ਕਿ ਚੰਡੀਗੜ੍ਹ ਦੀ ਨਗਰ ਨਿਗਮ ਨੇ ਕਿਹਾ ਹੋਇਆ 2022 ਤੋਂ ਕੋਈ ਸਕੀਮ ਹੈ ਕੁੱਤਿਆਂ ਦੀ ਨਸਬੰਦੀ ਦੀ ਕਿ ਇੱਕ ਕੁੱਤਾ ਲਿਆਓ, ਉਹਦੀ ਨਸਬੰਦੀ ਕਰਾਓ ਤੇ 1700 ਰੁਪਈਆ ਲੈ ਕੇ ਜਾਓ।
ਹਾਂ, ਇੰਨਾ ਜ਼ਰੂਰ ਆ ਕਿ ਚੰਡੀਗੜ੍ਹ ਦੇ ਵਿੱਚ ਓਨੇ ਕੁ ਕੁੱਤੇ ਹੋਣਗੇ ਜਿਹੜੇ ਪੰਜਾਬ ਦੇ ਤਿੰਨ ਚਾਰ ਪਿੰਡਾਂ ਦੇ ਰਲਾ ਕੇ ਆਪਾਂ ਵੀ ਨਹੀਂ ਕਰ ਸਕਦੇ, ਮਤਲਬ ਇੰਨੇ ਕੁ ਤਾਂ ਨਹੀਂ ਹੋਣਗੇ ਚੰਡੀਗੜ੍ਹ 'ਚ ਕੁੱਤੇ।
ਜੀ ਜੀ
ਪਰ ਆਪਾਂ ਭ੍ਰਸ਼ਟ ਇੰਨੇ ਕੁ ਹੋ ਚੁੱਕੇ ਆ, ਅਸੀਂ
ਆਪਾਂ ਨਹੀਂ ਭ੍ਰਿਸ਼ਟ ਹੋਏ
ਮਨੁੱਖ ਇੰਨਾ ਭ੍ਰਸ਼ਟ ਹੋ ਚੁੱਕਾ ਆ ਕਿ ਉਹਦਾ ਲਾਲਚ ਇੰਨਾ ਵੱਧ ਚੁੱਕਾ ਆ ਕਿ ਉਹ ਇੱਥੇ ਵੀ ਘਪਲਾ ਲੱਭ ਲੈਂਦਾ ਆ।
ਹਾਂ ਜੀ ਬਿਲਕੁਲ,
ਖਬਰ ਇਹ ਸਾਹਮਣੇ ਆਈ ਆ ਕਿ ਇਕੱਲੇ ਚੰਡੀਗੜ੍ਹ ਦੇ ਨਹੀਂ ਬਲਕਿ ਆਲੇ ਦੁਆਲੇ ਦੇ, ਜਿਵੇਂ ਜੀਰਕਪੁਰ ਦੇ ਕੁੱਤੇ ਫੜ ਕੇ ਵੀ ਉਹਨਾਂ ਦੀ ਨਸਬੰਦੀ ਕਰਾ ਦਿੱਤੀ ਗਈ ਜਾਅਲੀ ਆਧਾਰ ਕਾਰਡ ਦਿਖਾ ਕੇ, ਚੰਡੀਗੜ੍ਹ ਦੇ ਜਾਅਲੀ ਆਧਾਰ ਕਾਰਡ ਦਿਖਾ ਕੇ ਜ਼ੀਰਕਪੁਰ ਤੋਂ ਫੜ ਕੇ ਵੀ ਕੁੱਤਿਆਂ ਦੀ ਨਸਬੰਦੀ ਕਰਾ ਦਿੱਤੀ ਗਈ।
ਕਿਆ ਬਾਤ
ਹੁਣ ਸੋਚਣ ਵਾਲੀ ਗੱਲ ਆ ਕਿ ਜਦੋਂ ਅਸੀਂ ਜਾਅਲੀ ਆਧਾਰ ਕਾਰਡ ਤੇ ਕੁੱਤਾ ਲੈ ਕੇ ਉਹਦੀ ਨਸਬੰਦੀ ਕਰਾ ਕੇ ਪੈਸੇ ਲੈ ਕੇ ਜਾ ਰਹੇ ਹਾਂ, ਉਹਦੇ ਵਿੱਚ ਕੁੱਤੇ ਨੇ ਤਾਂ ਕਹਿਣਾ ਹੀ ਨਹੀਂ ਮੈਂ ਜ਼ੀਰਕਪੁਰ ਤੋਂ ਆਇਆ ਸੀ, ਮੈਂ ਰੋਪੜ ਤੋਂ ਆਇਆ ਸੀ, ਮੈਨੂੰ ਜੀ ਇਹਨਾਂ ਨੇ ਬਠਿੰਡੇ ਤੋਂ ਚੁੱਕ ਲਿਆ, ਹੈ ਨਾ, ਇਹ ਤਾਂ ਕਹਿਣਾ ਨਹੀਂ।
ਜੀ ਜੀ ਬਿਲਕੁਲ,
ਪਰ ਬਹੁਤ ਸੋਹਣਾ, ਮੈਂ ਬੜੇ ਵਧੀਆ ਤਰੀਕੇ ਦੇ ਨਾਲ ਮਨੁੱਖ ਨੇ ਇਹਦੇ ਵਿੱਚ ਜਿਹੜਾ ਇੱਕ ਘਪਲਾ ਕਰਨ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਨਹੀਂ ਕੀਤੀ, ਘਪਲਾ ਹੋਇਆ ਆ।
ਘਪਲਾ ਹੋਇਆ ਬਿਲਕੁਲ,
ਦੂਜੀ ਗੱਲ ਇਹ ਆ ਕਿ ਸਾਡੇ ਦੇਸ਼ ਦੇ ਲੋਕ ਇੱਥੇ ਤੱਕ ਇਹਨਾਂ ਦਾ ਮਿਆਰ ਗਿਰ ਚੁੱਕਿਆ ਆ ਕਿ ਜਿੱਥੇ ਵੀ ਹੱਥ ਪੈਂਦਾ ਉੱਥੇ 100 ਰੁਪਈਆ ਵੀ ਨਹੀਂ ਛੱਡਦੇ, 50 ਰੁਪਈਏ ਵੀ ਨਹੀਂ ਛੱਡਣੇ, ਲੱਖ ਵੀ ਨਹੀਂ ਛੱਡਣਾ, ਜਿੱਥੇ ਹੱਥ ਪੈਂਦਾ ਉੱਥੋਂ ਹੀ ਪੈਸੇ ਲੈਣੇ ਆ।
ਬਿਲਕੁਲ ਠੀਕ ਗੱਲ ਹੈ ਤੁਹਾਡੀ। ਮਤਲਬ ਲਾਲਚ ਇੰਨਾ ਕੁ ਵੱਧ ਗਿਆ ਆ ਕਿ ਕੋਈ ਵੀ ਜਗ੍ਹਾ ਇੱਦਾਂ ਦੀ ਨਹੀਂ ਛੱਡੀ ਜਾਂਦੀ ਕਿ ਜਿੱਥੋਂ ਪੈਸੇ ਨਾ ਵਸੂਲੇ ਜਾਣ। ਜਿਨ੍ਹਾਂ ਦੀਆਂ ਕਰੋੜਾਂ ਰੁਪਈਆ, ਲੱਖਾਂ ਰੁਪਈਆ ਜਾਂ ਹਜ਼ਾਰਾਂ ਰੁਪਈਆ ਮਹੀਨੇ ਦੀਆਂ ਤਨਖਾਹਾਂ ਵੀ ਨੇ, ਉਹ ਵੀ 100-100 50-50 ਰੁਪਏ ਦੀ ਠੱਗੀ ਮਾਰਦੇ ਆ, ਬੇਈਮਾਨੀ ਕਰਦੇ ਆ।
ਠੱਗੀ ਮਾਰਦੇ ਆ। ਹਾਂ,
ਕੁੱਤਿਆਂ ਵਾਲੀ ਐਗਜ਼ਾਮਪਲ ਤਾਂ ਆਪਣੇ ਆਪ ਦੇ ਵਿੱਚ ਨਿਵੇਕਲੀ ਐਗਜ਼ਾਮਪਲ ਆ।
ਤੁਸੀਂ ਇਹ ਦੇਖੋ ਕਿ ਕੁੱਤਿਆਂ ਦੀ ਪ੍ਰਜਨਨ ਪ੍ਰਕਿਰਿਆ ਅਸੀਂ ਬੰਦ ਕਰਦੇ ਪਏ ਹਾਂ ਤਾਂ ਕਿ ਉਹਨਾਂ ਦੀਆਂ ਅਗਲੀਆਂ ਜਿਹੜੀਆਂ ਨਸਲਾਂ ਨੇ ਉਹ ਪੈਦਾ ਨਾ ਹੋਣ, ਹੈ ਨਾ।
ਜੀ ਬਿਲਕੁਲ,
ਤੇ ਉਹ ਬੰਦ ਕਰਨ ਦੇ ਲਈ ਅਸੀਂ ਕਿਹੋ ਜਿਹਾ ਕੁਦਰਤ ਦੇ ਨਾਲ ਖਿਲਵਾੜ ਕਰਦੇ ਪਏ ਹਾਂ, ਕਰਪਸ਼ਨ ਕਰਦੇ ਪਏ ਹਾਂ।
ਉੱਥੇ ਉੱਥੇ ਵੀ ਕਰਪਸ਼ਨ ਕਰਦੇ ਆ।
ਤੇ ਫੇਰ ਅਸੀਂ ਬਾਅਦ 'ਚ ਇਹ ਕਹਿ ਦੇਣਾ ਕਿ ਅਸੀਂ ਤਾਂ ਸਾਰੀ ਜ਼ਿੰਦਗੀ ਮਿਹਨਤ ਦੀ ਰੋਟੀ ਕਮਾਈ ਆ, ਬਸ ਸਾਡੇ ਹੁਣ ਬੱਚੇ ਸੈਟਲ ਹੋ ਜਾਣ, ਹੁਣ ਸਾਨੂੰ ਪਰਮਾਤਮਾ ਤੋਂ ਕੁਛ ਨਹੀਂ ਚਾਹੀਦਾ, ਰੱਬ ਨੇ ਤਾਂ ਬੜੀ ਸ਼ੁਕਰ ਆ ਤੇ ਬੜੀ ਲਹਿਰ ਬਹਿਰ ਲਾਈ ਹੈ।
ਜੀ ਜੀ ਬਿਲਕੁਲ, ਬਿਲਕੁਲ ਠੀਕ ਕਹਿ ਰਹੇ ਹੋ। ਇਹ ਲਾਲਚ ਖਤਮ ਹੋਣੇ ਚਾਹੀਦੇ ਆ। ਲਾਲਚ ਬੇਇੰਤਹਾ ਨੇ ਅਤੇ ਇਹ ਲਾਲਚ ਦੀ ਕੋਈ ਸੀਮਾ ਨਹੀਂ ਹੈ।
ਹੂੰ
ਇਹਦੇ ਲਈ ਸਬਰ ਸੰਤੋਖ ਨੂੰ ਜਾਂ ਸੰਘਰਸ਼ ਨੂੰ ਆਪਣਾ ਗਹਿਣਾ ਬਣਾਉਣ ਦੀ ਲੋੜ ਆ, ਜ਼ਿੰਦਗੀ ਨੂੰ ਜ਼ਿੰਦਾਬਾਦ ਕਹਿਣ ਦੀ ਲੋੜ ਆ, ਤਾਂ ਹੀ ਅਸੀਂ ਅੱਗੇ ਵੱਧ ਸਕਾਂਗੇ, ਨਹੀਂ ਤਾਂ ਜਿੱਥੇ ਅਸੀਂ ਖੜ੍ਹੇ ਹਾਂ ਉਸ ਤੋਂ ਵੀ ਪਿੱਛੇ ਜਾਵਾਂਗੇ।
ਹੂੰ ਹੂੰ
ਅਸੀਂ ਕੋਈ ਸਮਾਜ ਨੂੰ ਅੱਗੇ ਨਹੀਂ ਲੈ ਕੇ ਜਾ ਰਹੇ।
ਬਿਲਕੁਲ।
ਸੋ ਇਸ ਹਫਤੇ ਇਹਨਾਂ ਖਬਰਾਂ 'ਤੇ ਅਸੀਂ ਜਿਹੜੀਆਂ ਵੱਡੀਆਂ ਖਬਰਾਂ ਸੀਗੀਆਂ ਉਹਨਾਂ 'ਤੇ ਚਰਚਾ ਕੀਤੀ ਆ। ਸੋ ਹੁਣ ਦਿਓ ਸਾਨੂੰ ਇਜਾਜ਼ਤ, ਅਗਲੇ ਹਫਤੇ ਅਸੀਂ ਫੇਰ ਮਿਲਾਂਗੇ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।